ਜਦੋਂ NSA ਲੱਗਿਆ, ਅਸੀਂ ਤਾਂ ਪਹਿਲਾਂ ਵੀ ਵਿਰੋਧ ਕੀਤਾ ਸੀ, ਅਸੀਂ ਹੁਣ ਵੀ ਵਿਰੋਧ ਕਰਦੇ ਹਾਂ ਵੀ ਜਿਹੜਾ NSA ਲਾਉਣਾ ਗਲਤ ਹੈ, ਕਿਉਂਕਿ ਹੋਰ ਬਥੇਰੀਆਂ ਸਜ਼ਾਵਾਂ ਨੇ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਨੇ। ਜਿਹੜਾ NSA ਹੈ, ਬਹੁਤ ਨੂੰ ਸਖਤ ਹੈ, ਕਿਉਂਕਿ ਇਹਨਾਂ ਨੇ ਸਾਡੇ ਵੱਲ ਵੀ ਆਉਣਾ ਇਸ NSA ਲਾਉਣ ਵਾਸਤੇ। ਇਸ ਲਈ ਸਾਰੇ ਪੰਜਾਬ ਨੂੰ ਇੱਕ ਹੋ ਕੇ ਇਹ NSA ਦੇ ਉੱਤੇ ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੀ ਕਿਸਾਨੀ ਹੈ ਉਹ ਸੰਕਟ ਦੇ ਵਿੱਚ ਹੈ। ਕਿਸੇ ਕੋਲੇ ਵਾਧੂ ਪੈਸੇ ਤਾਂ ਹੈ ਨਹੀਂ ਗੇ। ਲੋਕ ਖਿੱਚ ਖਿੱਚ ਕੇ ਪੈਸੇ ਭਰਦੇ ਨੇ, ਜਦੋਂ ਪੈਸੇ ਭਰਤੇ ਨੂੰ ਦੂਜੇ ਨੂੰ ਮਿਲਣੇ ਚਾਹੀਦੇ ਨੇ। ਇਸ ਤਾਂ ਇਹ
ਇਹ ਕਿਸਾਨਾਂ ਦੀ ਮੰਗ ਹੈ ਜੀ ਵੀ ਸਾਨੂੰ ਜਿਹੜੀਆਂ ਲਿਮਟਾਂ ਕਢਾਉਣ ਦੇ ਲਈ ਪੈਸੇ ਨਹੀਂ ਪਾਏ ਜਾ ਰਹੇ, ਕੀ ਕਾਰਨ ਹੈ ਸਰ?
ਸਰ, ਇਹ ਪਹਿਲਾਂ ਵੀ ਹੋਈ ਹੈ ਗੱਲ ਕਿ ਇਸ ਬਾਰੇ ਸਰਕਾਰ ਤੇ ਬੈਂਕਾਂ ਵਿਚਕਾਰੇ ਗੱਲਬਾਤ ਚੱਲ ਰਹੀ ਹੈ। ਉਮੀਦ ਹੈ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਇਹਦਾ ਮਸਲੇ ਦਾ ਹੱਲ ਹੋ ਜਾਏਗਾ। ਜਿਵੇਂ ਹੀ ਪੰਜਾਬ ਦੇ ਸਾਰੇ ਬੈਂਕਾਂ 'ਤੇ ਇਹ ਪ੍ਰੋਸੈਸ ਸ਼ੁਰੂ ਹੋ ਗਿਆ ਤੇ ਆਪਣੇ ਬੈਂਕ ਦੇ ਵਿੱਚ ਵੀ ਨਾਲ ਦੀ ਨਾਲ ਸ਼ੁਰੂ ਹੋ ਜਾਏਗਾ। ਉਸ ਸਮੇਂ ਤੱਕ ਮੈਂ ਇਹੀ ਅਪੀਲ ਕਰਦਾ ਕਿ ਥੋੜ੍ਹਾ ਸੰਜਮ ਰੱਖਣ ਤੇ ਹਫ਼ਤੇ ਦੇ ਵਿੱਚ ਵਿੱਚ ਉਮੀਦ ਹੈ ਵੀ ਅਸੀਂ ਇਸ ਨੂੰ ਪ੍ਰੋਸੈਸ ਨੂੰ ਸਟਾਰਟ ਕਰ ਦਾਂਗੇ।
ਜਾਣੀ ਕਿ ਹੱਲ ਹੋਣ ਦੇ ਆਸਾਰ ਹੈ?
ਹਾਂਜੀ, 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 ਬਿਲਕੁਲ ਸਰ, ਬਿਲਕੁਲ, ਬਿਲਕੁਲ। ਅਸੀਂ ਕਿਸਾਨਾਂ ਦੇ ਨਾਲ ਆ ਤੇ ਉਹਨਾਂ ਦੀ ਹਰ ਇੱਕ ਪ੍ਰਕਾਰ ਦੀ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦੇਵਾਂਗੇ। Thank you.
ਹਾਂਜੀ ਜਸਵੀਰ ਜੀ, ਆਪਣੇ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਆ ਕੇ ਗਏ ਨੇ ਛਾਜਲੀ, ਤੁਹਾਡੇ ਵੱਲੋਂ ਘਿਰਾਓ ਕੀਤਾ ਗਿਆ ਸੀ, ਲੇਕਿਨ ਕੁਝ ਲੋਕਾਂ ਦਾ ਕਹਿਣਾ ਗਾ ਵੀ ਇਹ ਯੂਨੀਅਨ ਵਾਲੇ ਵਿਕਾਸ ਕਾਰਜਾਂ ਦੇ ਵਿੱਚ ਅੜਿੱਕਾ ਬਣਦੇ ਨੇ, ਕੀ ਕਹੋਗੇ ਇਹਦੇ ਬਾਰੇ ਜੀ?
ਹਾਂਜੀ। ਇਹਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਜਦੋਂ ਤੋਂ ਲਾ ਕੇ ਖਨੌਰੀ ਤੇ ਸ਼ੰਭੂ ਮੋਰਚਾ ਇਹਨਾਂ ਨੇ ਸਰਕਾਰ ਨੇ ਚੱਕਿਆ ਹੈ, ਉਦੋਂ ਤੋਂ ਅਸੀਂ ਇਹਨਾਂ ਮੰਤਰੀਆਂ ਦਾ ਘਿਰਾਓ ਕਰ ਰਹੇ ਹਾਂ। ਘਿਰਾਓ ਨਹੀਂ, ਅਸੀਂ ਸਵਾਲ ਪੁੱਛ ਰਹੇ ਹਾਂ। ਸਵਾਲ ਪੁੱਛੇ, ਜੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਤਾਂ ਅਸੀਂ ਉਹਦਾ ਵਿਰੋਧ ਕਰਦੇ ਹਾਂ। ਪਰ ਇਹ ਆਪਣਾ ਜਵਾਬ, ਜਿਹੜਾ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੇ ਨੇ। ਅਸੀਂ ਉੱਥੇ ਵਿਰੋਧ ਕਰਦੇ ਹਾਂ ਜਿੱਥੇ ਸਵਾਲਾਂ ਦਾ ਜਵਾਬ ਨਾ ਦੇਣ ਕੋਈ ਮੰਤਰੀ। ਪਰ ਅਸੀਂ ਇੱਕ ਰਸਤਾ ਬਦਲਿਆ ਹੈ। ਪਹਿਲਾਂ ਅਸੀਂ ਸੜਕਾਂ ਰੋਕ ਕੇ ਵਿਰੋਧ ਕਰਦੇ ਹੁੰਦੇ ਤੇ, ਪਰ ਅਸੀਂ ਸੜਕਾਂ ਰੋਕਣੀਆਂ ਬੰਦ ਕਰਤੀਆਂ। ਅਸੀਂ ਜਿਹੜੇ ਮੰਤਰੀ ਨੇ ਇਹਨਾਂ ਤੋਂ ਸਵਾਲ ਜਵਾਬ ਪੁੱਛਦੇ ਹਾਂ ਹਾਲੇ ਤਾਂ, ਕਿ ਆਉਣ ਵਾਲਾ ਟਾਈਮ ਹੋਊਗਾ ਇਹਨਾਂ ਦਾ ਘਿਰਾਓ ਵੀ ਕਰਾਂਗੇ। ਪਰ ਜਿਹੜਾ ਛਾਜਲੀ ਦੇ ਵਿੱਚ ਆਏ ਸੀ, ਅਸੀਂ 2 ਕਿਲੋਮੀਟਰ, 1.5 ਕਿਲੋਮੀਟਰ ਦੀ ਵਿੱਥ ਤੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਵਾਸਤੇ ਜਾ ਰਹੇ ਤੇ ਅਸੀਂ ਉੱਥੇ ਰੋਕ ਲਏ। ਮੁੱਖ ਮੰਤਰੀ ਦੇ ਵਿੱਚ ਕੀ ਅੜਿੱਕਾ ਬਣ ਗਏ ਸੀ? ਅਸੀਂ ਤਾਂ ਥਾਂ ਥਾਂ ਦੇ ਉੱਤੇ ਹੀ ਪੰਜਾਬ ਦੇ ਵਿੱਚ ਜਿੰਨੇ ਵੀ ਮੰਤਰੀ ਆਉਂਦੇ ਨੇ, ਥਾਂ ਥਾਂ ਦੇ ਉੱਤੇ ਇਹਨਾਂ ਦਾ ਸਵਾਲ ਜਵਾਬ ਕਰਦੇ ਹਾਂ। ਪਰ ਇਹ ਕਿਤੇ ਜਿੱਥੇ ਕੋਈ ਮੰਤਰੀ ਸਵਾਲ ਜਵਾਬ ਦੇਣ ਤੋਂ ਭੱਜਦਾ ਹੈ, ਉੱਥੇ ਅਸੀਂ ਵਿਰੋਧ ਕਰਦੇ ਹਾਂ। ਪਰ ਇਹ ਤਾਂ ਕੋਈ ਹੈ ਹੀ ਨਹੀਂ ਗੱਲ ਵੀ ਇਹ ਕਿਸਾਨ ਜਥੇਬੰਦੀ ਕਰਕੇ ਵੀ ਪਿੰਡ ਛਾਜਲੀ ਨੂੰ ਕੋਈ ਵੱਡਾ ਪੈਸਾ ਨਾ ਦਿੱਤਾ, ਪੈਸਾ ਦੇਣ ਤੋਂ ਭੱਜਿਆ ਹੋਵੇ। ਪਰ ਇਹਨਾਂ ਕੋਲ ਪੈਸਾ ਦੇਣ ਨੂੰ ਹੈ ਹੀ ਨਹੀਂ ਕਿਤੇ, ਕਿਉਂਕਿ ਇਹ ਜਿਹੜੇ ਜਿੰਨੇ ਵੀ ਪੁਰਾਣੇ ਕਮਰੇ ਬਣੇ ਹੋਏ ਨੇ ਜਾਂ ਪੁਰਾਣੇ ਬਾਥਰੂਮ ਬਣੇ ਹੋਏ ਨੇ, ਉਹਨਾਂ ਦੇ ਰੰਗ ਕਰਕੇ ਉਹਨਾਂ ਨੂੰ ਇਹ ਨੀਂਹ ਪੱਥਰ ਉਹਨਾਂ ਦੇ ਲਾਈ ਜਾਂਦੇ ਨੇ, ਪਰ ਨਾ ਕੋਈ ਸਕੂਲ ਅਪਗ੍ਰੇਡ ਕਰਦੇ ਨੇ। ਜਿਹੜਾ ਸਕੂਲ ਪਹਿਲਾਂ ਅਪਗ੍ਰੇਡ ਹੋਇਆ ਹੋਇਆ ਹੈ, ਉਸੇ ਨੂੰ ਕਹੀ ਜਾਂਦੇ ਵੀ ਅਸੀਂ ਅਪਗ੍ਰੇਡ ਕੀਤਾ ਹੈ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਫੇਲ ਹੈ, ਕਿਉਂਕਿ ਇਹ ਜਿਹੜੇ ਪਿਛਲੇ ਕੀਤੇ ਕੰਮ ਨੇ ਉਹਨਾਂ ਨੂੰ ਇਹ ਨਵਾਂ ਬਣਾਈ ਜਾਂਦੀ ਹੈ। ਪਰ ਲੋਕ ਇਸ ਤੋਂ ਜਾਣੂ ਨੇ, ਕਿਉਂਕਿ ਸਰਕਾਰ ਸਾਰੇ ਜਿੰਨੇ ਵੀ ਉਰੇ ਪ੍ਰੋਗਰਾਮ ਹੁੰਦੇ ਨੇ, ਸਾਰਿਆਂ ਦੇ ਉੱਤੇ ਆਨਾਕਾਨੀ ਕਰਦੀ ਹੈ, ਨਾ ਕਿਸੇ ਨੂੰ ਕੁਛ ਦਿੰਦੀ ਹੈ। ਲੋਕਾਂ ਨੂੰ ਆਪਸ ਵਿੱਚ ਲੜਾਉਣ ਵਾਸਤੇ ਇਹ ਜਿਹੜੇ ਫੰਕਸ਼ਨ ਨੇ ਰੱਖੇ ਜਾਂਦੇ ਨੇ ਵੀ ਆਪ ਦੇ ਲੋਕਾਂ ਦਾ ਵਿਰੋਧ ਹੋਵੇ, ਸਾਡੀਆਂ ਪਾਰਟੀਆਂ ਕਾਇਮ ਹੋਣ। ਪਰ ਇਹ ਗੱਲ ਨਹੀਂ ਹੋਊਗੀ। ਆਉਣ ਵਾਲਾ ਸਮਾਂ ਦੱਸੂਗਾ ਵੀ ਆਉਣ ਵਾਲੇ 27 ਦੇ ਵਿੱਚ ਕਿਹਨੂੰ ਵੋਟਾਂ ਪੈਂਦੀਆਂ ਨੇ, ਕੀ ਹੁੰਦਾ ਇਹਨਾਂ ਨਾਲ, ਕਿਵੇਂ ਇਹਨਾਂ ਦਾ ਘਿਰਾਓ ਕੀਤਾ ਜਾਂਦਾ, ਪਿੰਡ 'ਚ ਵੜਨ ਦਿੱਤਾ ਜਾਊਗਾ, ਨਾ ਵੜਨ ਦਿੱਤਾ ਜਾਊਗਾ। ਪਰ ਸਾਡੀ ਮੰਗ ਹੈ ਵੀ ਜਿੰਨਾ ਚਿਰ ਸਾਡਾ ਸ਼ੰਭੂ ਤੇ ਖਨੌਰੀ ਦੇ ਉੱਤੇ ਨੁਕਸਾਨ ਦੀ ਭਰਪਾਈ ਨਹੀਂ ਕਰਦੇ ਹੈਗੇ, ਅਸੀਂ ਓਨਾ ਚਿਰ ਵੀ ਘਿਰਾਓ ਕਰਦੇ ਰਹਾਂਗੇ।
ਇੱਕ ਜੀ ਤੁਸੀਂ ਜਵਾਬ ਦਿਓ ਜੀ, ਇੱਕ ਆਪਣਾ ਮੁੱਖ ਮੰਤਰੀ ਦਾ ਚਿਹਰਾ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਤੀਸਰੀ ਵਾਰ NSA ਲਾਤਾ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖ, ਜਦੋਂ NSA ਲੱਗਿਆ, ਅਸੀਂ ਤਾਂ ਪਹਿਲਾਂ ਵੀ ਵਿਰੋਧ ਕੀਤਾ ਸੀ, ਅਸੀਂ ਹੁਣ ਵੀ ਵਿਰੋਧ ਕਰਦੇ ਹਾਂ ਵੀ ਜਿਹੜਾ NSA ਲਾਉਣਾ ਗਲਤ ਹੈ, ਕਿਉਂਕਿ ਹੋਰ ਬਥੇਰੀਆਂ ਸਜ਼ਾਵਾਂ ਨੇ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਨੇ। ਜਿਹੜਾ NSA ਹੈ, ਬਹੁਤ ਕਾਨੂੰਨ ਸਖਤ ਹੈ, ਕਿਉਂਕਿ ਇਹਨਾਂ ਨੇ ਸਾਡੇ ਵੱਲ ਵੀ ਆਉਣਾ ਇਸ NSA ਲਾਉਣ ਵਾਸਤੇ। ਇਸ ਲਈ ਸਾਰੇ ਪੰਜਾਬ ਨੂੰ ਇੱਕ ਹੋ ਕੇ ਇਹ NSA ਦੇ ਉੱਤੇ ਵਿਰੋਧ ਕਰਨਾ ਚਾਹੀਦਾ ਹੈ।
ਅਸੀਂ ਜਾਣੀ ਇਹ ਬੇਬੁਨਿਆਦ ਦੋਸ਼ ਨੇ ਜਿਹੜੇ ਲੋਕ ਲਾ ਰਹੇ ਨੇ। ਸਾਡਾ ਮਕਸਦ ਤਾਂ ਸਿਰਫ ਇੰਨਾ ਹੀ ਆ ਵੀ ਜਿਹੜਾ ਅਸੀਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਸਾਡਾ ਲਗਾਤਾਰ ਦਿਨ ਰਾਤ ਦਾ ਮੋਰਚਾ ਚੱਲਿਆ ਹੈ, ਉਹ ਮੋਰਚੇ ਨੂੰ ਖੰਡਿਆਉਣ ਵਾਸਤੇ ਪੰਜਾਬ ਦੇ ਮੰਤਰੀਆਂ ਨਾਲ ਪਹਿਲਾਂ ਸਾਡੇ ਆਗੂਆਂ ਦੀ ਗੱਲਬਾਤ ਹੋਈ ਆ। ਉਹਨਾਂ ਨੇ ਸਾਡੇ ਆਗੂਆਂ ਨੂੰ ਭਰੋਸੇ 'ਚ ਲਿਆ ਹੈ। ਜਾਣੀ ਸਾਡੇ ਆਗੂਆਂ ਨੇ ਇਹ ਗੱਲ ਕਹੀ ਆ ਵੀ ਜਿਹੜੀ ਤੁਸੀਂ ਫੋਰਸ ਇਕੱਠੀ ਕਰ ਰੱਖੀ ਆ ਲੱਡੇ ਕੋਠੀ ਜਾਂ ਦਿੜਬੇ, ਵੀ ਇਹ ਫੋਰਸ ਕਿਉਂ ਇਕੱਠੀ ਕਰੀ ਹੈ? ਜਾਣੀ ਉਹ ਮੰਤਰੀ ਉਸ ਟਾਈਮ ਝੂਠ ਬੋਲ ਕੇ ਗਏ ਨੇ। ਉਹ ਕਹਿੰਦੇ ਜੀ ਇਹ ਤਾਂ ਨਸ਼ੇ ਦੇ ਸਦਾਗਰਾਂ ਵਾਸਤੇ ਫੋਰਸ ਇਕੱਠੀ ਕਰੀ ਹੋਈ ਹੈ, ਅਸੀਂ ਨਸ਼ੇ ਦੇ ਸਦਾਗਰਾਂ ਨੂੰ ਫੜਨਾ ਹੈ। ਜਾਣੀ ਉਸ ਤੋਂ ਬਾਅਦ ਹੀ 7, 7:30 ਵਜੇ ਸਾਰੀ ਫੋਰਸ ਲਿਆ ਕੇ ਜਾਣੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਾਤੀ। ਇੱਕ ਜਾਣੀ ਇਹ ਕਿਸਾਨਾਂ ਨਾਲ, ਕਿਸਾਨ ਆਗੂਆਂ ਨਾਲ ਪੰਜਾਬ ਦੀ ਸਰਕਾਰ ਨੇ ਧੋਖਾ ਕੀਤਾ। ਧੋਖੇ ਨਾਲ ਸਾਡਾ ਉੱਥੇ ਜਾਣੀ ਵੱਡੀ ਪੱਧਰ ਤੇ ਨੁਕਸਾਨ ਕੀਤਾ। ਸਾਡੇ ਰੈਣ ਬਸੇਰੇ ਢਾਹ ਤੇ, ਸਾਡੇ ਤੰਬੂ ਪਾੜ ਤੇ, ਸਾਡੀਆਂ ਟਰਾਲੀਆਂ ਚੋਰੀ ਹੋ ਗਈਆਂ, ਸਿਲੰਡਰ ਚੋਰੀ ਕਰ ਲਏ ਪੁਲਿਸ ਨੇ, ਸਾਡੇ ਏਸੀ ਚੋਰੀ ਕਰ ਲਏ, ਸਰਪੰਚ ਨੇ ਟਰਾਲੀਆਂ ਚੋਰੀ ਕਰ ਲਈਆਂ। MLA ਦੀ ਸ਼ਹਿ ਤੇ ਜਾਣੀ ਇਹ ਸਾਰਾ ਕੁਝ ਹੋਇਆ। MLA ਦਾ ਜਿਹੜਾ ਘਨੌਰ ਦਾ MLA ਜਾਣੀ ਉਹਦਾ ਗੁਰਲਾਲ ਘਨੌਰ ਆ ਜਿਹੜਾ, ਉਹਦਾ ਜਾਣੀ ਇਸ ਦੇ ਵਿੱਚ ਵੱਡੀ ਪੱਧਰ ਤੇ ਹੱਥ ਹੈ ਵੀ ਇਹਨੂੰ ਮੋਰਚੇ ਨੂੰ ਖੰਡਿਆਉਣਾ ਤੇ ਟਰਾਲੀਆਂ ਚੋਰੀ ਕਰਨੀਆਂ, ਸਰਪੰਚ ਤੋਂ ਚੋਰੀ ਕਰਾਉਣੀਆਂ, ਹੋਰ ਜਿਹੜੀ ਭੰਨ ਤੋੜ ਜੇਸੀਬੀਆਂ ਨਾਲ ਹੋਈ ਆ, ਇਸ ਦੀ ਅਸੀਂ ਮੰਗ ਕਰਦੇ ਹਾਂ ਵੀ ਇਹਦੀ ਪੰਜਾਬ ਸਰਕਾਰ ਭਰਪਾਈ ਕਰੇ। ਜੇ ਨਹੀਂ ਭਰਪਾਈ ਕਰਦੀ ਤਾਂ ਜਿਵੇਂ ਹੁਣ ਪਿੰਡਾਂ ਦੇ ਵਿੱਚ ਇਹ ਸਕੂਲਾਂ ਦੇ ਨੀਂਹ ਪੱਥਰ ਰੱਖਣ ਆਉਂਦੇ ਨੇ, ਟੋਇਲਟਾਂ ਤੇ ਨੀਂਹ ਪੱਥਰ ਰੱਖਦੇ ਨੇ, ਉਹ ਉਸ ਕਰਕੇ ਅਸੀਂ ਜੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। 2027 ਤੱਕ ਯਾਨੀ ਇਹਨਾਂ ਦਾ ਲਗਾਤਾਰ ਆ ਜਿਹੜਾ ਵਿਰੋਧ ਉਹ ਕੀਤਾ ਜਾਊਗਾ।
ਛਾਜਲੀ ਗ੍ਰਾਂਟਾਂ ਨਹੀਂ ਮਿਲੀਆਂ ਛਾਜਲੀ ਪਿੰਡ ਨੂੰ, ਇਹ ਵੀ ਕੀ ਕਾਰਨ ਹੋ ਗਈ?
ਤੁਸੀਂ ਗ੍ਰਾਂਟਾਂ ਦੀ ਗੱਲ ਕਰਦੇ ਹੋ, ਪੰਚਾਇਤ ਦਾ ਮੰਗ ਪੱਤਰ ਨਹੀਂ ਫੜਿਆ ਮੁੱਖ ਮੰਤਰੀ ਨੇ, ਹਰਪਾਲ ਚੀਮੇ ਨੇ ਨਹੀਂ ਉਹਦਾ ਮੰਗ ਪੱਤਰ ਫੜਿਆ। ਗ੍ਰਾਂਟਾਂ ਵਾਲੀ ਤਾਂ ਦੂਰ ਦੀ ਗੱਲ ਹੈ, ਇਹ ਤਾਂ ਸਿਰਫ ਇੱਕ ਪ੍ਰਚਾਰ ਕਰਨ ਆਉਂਦੇ ਨੇ ਪਿੰਡਾਂ ਦੇ ਸਕੂਲਾਂ ਵਿੱਚ। ਜਾਣੀ ਇਹ ਐਂ ਕਰ ਲੈਂਦੇ ਨੇ ਵੀ ਸਕੂਲਾਂ ਦੇ ਵਿੱਚ ਬੱਚਿਆਂ ਦੇ ਮਾਪਿਆਂ ਨੂੰ ਸੁਨੇਹੇ ਲਾ ਕੇ ਸਕੂਲ 'ਚ ਬੁਲਾ ਲੈਂਦੇ ਨੇ, ਜਾਣੀ ਉੱਥੇ ਉਹਨਾਂ ਨੂੰ ਪ੍ਰਚਾਰ ਕਰਕੇ ਤੁਰੇ ਜਾਂਦੇ ਨੇ। ਆਪਦੀਆਂ ਰਿਸ਼ਤੇਦਾਰੀਆਂ ਦੱਸ ਦਿੰਦਾ ਮੁੱਖ ਮੰਤਰੀ ਵੀ ਮੇਰੀ ਖੋਖਰ ਮੇਰੀ ਭੂਆ ਹੈ, ਗੰਡੂਏ ਮੇਰੀ ਮਾਸੀ ਹੈ, ਜਾਣੀ ਇਹੋ ਜਿਹਾ ਪ੍ਰਚਾਰ ਕਰਕੇ ਜਹਾਜ਼ ਰਾਹੀਂ ਆਇਆ ਤੇ ਜਹਾਜ਼ ਰਾਹੀਂ ਵਗ ਗਿਆ। ਜਾਣੀ ਅਸੀਂ ਤਾਂ 1.5 ਕਿਲੋਮੀਟਰ ਦੂਰ ਖੜ੍ਹੇ ਤੇ ਅਸੀਂ ਜਿਹੜਾ ਪਿੰਡ ਦੇ ਵਿਕਾਸ ਵਾਸਤੇ ਗ੍ਰਾਂਟ ਲੈਣੀ ਹੈ ਪੰਚਾਇਤ ਨੇ, ਅਸੀਂ ਉਹਦੇ 'ਚ ਡਿੱਕਾ ਕਿਵੇਂ ਬਣ ਗਏ? ਅਸੀਂ ਤਾਂ ਪਾਣੀ ਵਾਲੀ ਟੈਂਕੀ ਵਾਟਰ ਬਾਕਸ ਲਵੇ ਖੜ੍ਹੇ ਹਾਂ 1.5 ਕਿਲੋਮੀਟਰ ਦੂਰ, ਉਹ ਜਹਾਜ਼ ਰਾਹੀਂ ਆਇਆ। ਜੇ ਜਾਣੀ ਅਸੀਂ ਉਹਦਾ ਘਿਰਾਓ ਕਰਨਾ ਹੁੰਦਾ ਫਿਰ ਉਹ ਗੱਡੀਆਂ ਵਿੱਚ ਆਉਣਾ ਸੀ ਉਹਨੇ, ਫੇਰ ਮੰਨਿਆ ਜਾਂਦਾ ਵੀ ਜਥੇਬੰਦੀਆਂ ਨੇ ਘਿਰਾਓ ਕਰ ਲਿਆ। ਉਹਦਾ ਉੱਪਰ ਦੀ ਆ ਗਿਆ, ਉੱਪਰ ਦੀ ਵਗ ਗਿਆ। ਸਾਡੇ ਨਾਲ ਤਾਂ ਉਹਦੀ ਕੋਈ ਗੱਲ ਹੀ ਨਹੀਂ ਹੋਈ, ਸਾਡੇ ਨਾਲ ਮੁਲਾਕਾਤ ਹੀ ਨਹੀਂ ਹੋਈ, ਸਾਡੇ ਸਵਾਲ ਹੀ ਨਹੀਂ ਉਹਦੇ ਤੱਕ ਗਏ, ਸਾਨੂੰ ਜਵਾਬ ਕਿੱਥੋਂ ਦੇਊਗਾ ਉਹ? ਇਸ ਕਰਕੇ ਅਸੀਂ ਆਉਣ ਵਾਲੇ ਸਮੇਂ 'ਚ ਵੀ ਘਿਰਾਓ ਕਰਦੇ ਰਹਾਂਗੇ ਜੇ ਸਾਡੀਆਂ ਜਿਹੜੀਆਂ ਸ਼ੰਭੂ ਤੇ ਖਨੌਰੀ ਬਾਰਡਰ ਵਾਲੀਆਂ ਮੰਗਾਂ ਨੇ ਜੇ ਉਹਨਾਂ ਤੇ ਸਹਿਮਤੀ ਨਾ ਕੀਤੀ। ਇਹ ਗੱਲ ਕਹਿਣਾ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਅਸੀਂ ਲੋਕ ਭਲਾਈ ਦੇ ਕੰਮਾਂ 'ਚ ਵੀ ਜਥੇਬੰਦੀਆਂ ਡਿੱਕਾ ਬਣਦੀਆਂ ਨੇ, ਸਾਡਾ ਜਿਹੜੇ ਪਿੰਡ ਲੈਵਲ ਦੇ ਕੰਮ ਨੇ ਉਹਨਾਂ ਨਾਲ ਯਾਨੀ ਕੋਈ ਲਾਗਾ ਦੇਗਾ ਨਹੀਂ ਹੈਗਾ। ਉਹ ਜਿਵੇਂ ਮਰਜ਼ੀ ਸਰਕਾਰਾਂ ਚਾਹਣ ਕਰ ਸਕਦੀਆਂ ਨੇ, ਪਰ ਗੱਲ ਹੈ ਜਿਹੜੀ ਉਹ ਇਹ ਆ ਵੀ ਜਿਹੜਾ ਸਾਡਾ ਪੰਜਾਬ ਸਰਕਾਰ ਨੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਨੁਕਸਾਨ ਕੀਤਾ ਹੈ, ਵੀ ਉਹਦੀ ਭਰਪਾਈ ਕਰਾਉਣ ਵਾਸਤੇ ਅਸੀਂ ਸਵਾਲ ਕਰਨ ਵਾਸਤੇ ਮੰਤਰੀ ਹੋਵੇ ਚਾਹੇ ਮੁੱਖ ਮੰਤਰੀ ਹੋਵੇ, ਅਸੀਂ ਯਾਨੀ ਉਹਨਾਂ ਦੇ ਲਵੇ ਜਾਣਾ ਚਾਹੁੰਦੇ ਹਾਂ। ਪੁਲਿਸ ਪ੍ਰਸ਼ਾਸਨ ਸਾਨੂੰ ਪਹਿਲੀ ਘੇਰ ਕੇ ਖੜ੍ਹਾ ਲੈਂਦਾ ਹੈ, ਸਾਡੀ ਗੱਲਬਾਤ ਨਹੀਂ ਯਾਨੀ ਮੰਤਰੀਆਂ ਨਾਲ ਕਰਾਉਂਦੇ, ਅਧਿਕਾਰੀਆਂ ਨਾਲ ਨਹੀਂ ਕਰਾਉਂਦੇ। ਜਿੰਨਾ ਚਿਰ ਸਾਡੀ ਗੱਲਬਾਤ ਨਹੀਂ ਅਧਿਕਾਰੀਆਂ ਨਾਲ ਹੁੰਦੀ, ਜਾਂ ਜਿਹੜਾ ਸਾਡਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਟਰਾਲੀਆਂ ਚੋਰੀ ਹੋ ਗਈਆਂ, ਸਿਲੰਡਰ ਚੋਰੀ ਹੋ ਗਏ, ਪੁਲਿਸ ਪ੍ਰਸ਼ਾਸਨ ਨੇ ਕਰ ਲਏ ਜਾਂ ਸਰਪੰਚ ਨੇ ਕਰ ਲਏ, ਐਮਐਲਏ ਘਨੌਰ ਦੇ ਨੇੜੇ ਆ ਜਿਹੜਾ ਸਰਪੰਚ, ਜਾਣੀ ਅਸੀਂ ਹੁਣ ਪੰਜਾਬ ਸਰਕਾਰ ਤੋਂ ਇਹ ਮੰਗ ਰੱਖਦੇ ਹਾਂ ਵੀ ਸਾਡਾ ਜਿੰਨਾ ਵੀ ਨੁਕਸਾਨ ਹੋ ਗਿਆ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਉਹਦੀ ਭਰਪਾਈ ਕੀਤੀ ਜਾਵੇ। ਸਾਡਾ ਲਾਗਾ ਦੇਗਾ ਇਸ ਗੱਲ ਨਾਲ ਹੈ, ਸਾਡਾ ਲਾਗਾ ਦੇਗਾ ਇਹ ਨਹੀਂ ਹੈਗਾ ਵੀ ਜੋ ਮਤਲਬ ਪਿੰਡਾਂ ਦੇ ਵਿਕਾਸ ਨੇ ਵੀ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਅਸੀਂ ਇਕੱਠੇ ਹੁੰਦੇ ਹਾਂ। ਜਾਣੀ ਜੇ ਸਾਡੇ ਨਾਲ ਪਹਿਲੀ ਗੱਲਬਾਤ ਕਰ ਲੈਣ ਮੰਤਰੀ, ਬਹਿ ਕੇ ਗੱਲ ਹੋ ਜੇ ਮੰਤਰੀਆਂ ਨਾਲ ਵੀ ਭਾਈ ਜਿਹੜਾ ਤੁਹਾਡਾ ਨੁਕਸਾਨ ਹੋਇਆ ਅਸੀਂ ਉਹਦੀ ਭਰਪਾਈ ਕਰਾਂਗੇ, ਫਿਰ ਅਸੀਂ ਵਿਰੋਧ ਕਿਉਂ ਕਰਾਂਗੇ? ਸਾਡਾ ਕੀ ਸਿਰ ਫਿਰ ਹੈ?
ਇੱਕ ਪੰਚ ਸਰਪੰਚ ਰੋਸ ਦਿਖਾਉਂਦੇ ਨੇ ਜੀ ਤੁਹਾਨੂੰ ਵੀ ਤੁਸੀਂ ਜਾਣ ਕੇ ਅੜਿੱਕਾ ਬਣਦੇ ਹੋ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਇਹ ਉੱਪਰ ਲੈਵਲ ਦੀਆਂ ਗੱਲਾਂ ਨੇ, ਵੀ ਸਰਕਾਰ ਦੀਆਂ ਨੀਤੀਆਂ ਕੀ ਨੇ।
ਮੈਨੂੰ ਹੁਣੀ ਸਰਪੰਚ ਮਿਲਿਆ ਆਪਣੇ ਚੌਂਕ ਦੇ ਵਿੱਚ, ਉਹਦੇ ਨਾਲ ਇਹੀ ਗੱਲ ਕਰਕੇ ਆਇਆ ਮੈਂ ਵੀ ਜਿਹੜਾ ਸਾਡਾ ਲਾਗਾ ਦੇਗਾ ਹੈ, ਉਹ ਤੁਹਾਡੇ ਪਿੰਡ ਦੇ ਕੰਮਾਂ ਨਾਲ ਨਹੀਂ ਹੈਗਾ। ਸਾਡਾ ਤਾਂ ਜਿਹੜਾ ਨੁਕਸਾਨ ਹੋ ਗਿਆ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ, ਵੀ ਸਾਡੀ ਮੰਤਰੀਆਂ ਨਾਲ ਤੁਸੀਂ ਗੱਲ ਕਰਾਓ, ਬਹਿ ਕੇ ਅਸੀਂ ਗੱਲ ਕਰ ਲਈਏ, ਬਹਿ ਕੇ ਸਮਝੌਤਾ ਹੋ ਜੇ ਸਾਡਾ, ਅਸੀਂ ਫਿਰ ਕਿਉਂ ਵਿਰੋਧ ਕਰਾਂਗੇ? ਜਦੋਂ ਉਹਨਾਂ ਨੇ ਹਾਮੀ ਭਰਤੀ ਵੀ ਅਸੀਂ ਤੁਹਾਡਾ ਜਿੰਨਾ ਵੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਨੁਕਸਾਨ ਹੋਇਆ ਹੈ, ਅਸੀਂ ਉਹਦੀ ਭਰਪਾਈ ਕਰਾਂਗੇ, ਫਿਰ ਅਸੀਂ ਕਿਉਂ ਵਿਰੋਧ ਕਰਾਂਗੇ?
ਸੰਤਰਾਮ ਜੀ, ਕੀ ਲੱਗਦਾ ਜੀ?
ਕਿਉਂ ਅਸੀਂ ਸਵਾਲ ਜਵਾਬ ਕਰਾਂਗੇ?
ਸੰਤਰਾਮ ਜੀ, ਜੇ ਕਹਿੰਦਾ ਮੰਤਰੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਨਾਲ ਗੱਲਬਾਤ ਸਿੱਧੀ ਨਹੀਂ ਹੋ ਸਕਦੀ ਕਿ ਮਤਲਬ ਧਰਨੇ ਮੁਜ਼ਾਹਰੇ ਰਾਹੀਂ ਗੱਲਬਾਤ ਹੋ ਸਕਦੀ ਇਕੱਲੀ?
ਨਹੀਂ, ਅਸੀਂ ਦੋਏ ਪਾਸੇ ਖੁੱਲ੍ਹ ਦਿੱਤੀ ਹੋਈ ਹੈ ਵੀ ਚਾਹੇ ਤਾਂ ਸਾਡਾ ਮਤਲਬ ਮੰਤਰੀਆਂ ਤੋਂ ਟਾਈਮ ਲੈ ਕੇ ਸਾਡੀ ਗੱਲਬਾਤ ਕਰਾਓ ਮੰਤਰੀਆਂ ਨਾਲ, ਵੀ ਅਸੀਂ ਪਹਿਲਾਂ ਵੀ ਗੱਲਬਾਤ ਕਰ ਸਕਦੇ ਹਾਂ। ਜੇ ਨਹੀਂ ਸਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ, ਫਿਰ ਤਾਂ ਅਸੀਂ ਵਿਰੋਧ ਵੀ ਕਰਾਂਗੇ, ਸਵਾਲ ਵੀ ਘੇਰ ਕੇ ਕਰਾਂਗੇ ਵੀ ਭਾਈ ਆਹ ਸਾਡੇ ਸਵਾਲਾਂ ਦੇ ਜਵਾਬ ਦਿਓ। ਹੁਣ ਜਵਾਬ ਉਹ ਦੇਣਗੇ ਕਿਵੇਂ ਜਦੋਂ ਉਹਨਾਂ ਨੇ ਟਰਾਲੀਆਂ ਚੋਰੀ ਕਰ ਲਈਆਂ, ਸਿਲੰਡਰ ਚੋਰੀ ਕਰ ਲਏ, ਕੂਲਰ ਚੋਰੀ ਕਰ ਲਏ, ਏਸੀ ਚੋਰੀ ਕਰ ਲਏ, ਛੱਡਿਆ ਉੱਥੇ ਕੱਖ ਨਹੀਂ, ਰੈਣ ਬਸੇਰੇ ਢਾਹ ਤੇ, ਤੰਬੂ ਪਾੜ ਤੇ, ਜੇਸੀਬੀ ਮਸ਼ੀਨਾਂ ਨਾਲ ਵੱਡੀ ਪੱਧਰ ਤੇ ਨੁਕਸਾਨ ਕਰਤਾ। ਫੇਰ ਭਲਾ ਵਿਰੋਧ ਕਿਉਂ ਨਹੀਂ ਹੋਊਗਾ ਪੰਜਾਬ ਦੇ ਵਿੱਚ?
ਅੱਜ ਦਾ ਕੀ ਮੁੱਦਾ ਜੀ, ਤੁਸੀਂ ਅੱਜ ਉਰੇ ਪਹੁੰਚੇ ਹੋ ਬੈਂਕ ਦੇ ਵਿੱਚ?
ਅੱਜ ਦਾ ਮੁੱਦਾ ਇਹ ਹੈ ਵੀ ਜਿਹੜੇ ਸਾਡੇ ਕਿਸਾਨ ਫਸਲ ਵੇਚ ਕੇ ਉਰੇ ਕੋਆਪਰੇਟਿਵ ਸੁਸਾਇਟੀ ਦੇ ਬੈਂਕ ਦੇ ਵਿੱਚ ਪੈਸੇ ਭਰਦੇ ਨੇ, ਉਹ ਯਾਨੀ ਹਰ ਸਾਲ ਹੀ ਪੈਸੇ ਭਰਦੇ ਨੇ, ਪੈਸੇ ਭਰਨ ਤੋਂ ਬਾਅਦ ਯਾਨੀ ਉਹਨਾਂ ਨੂੰ ਮੋੜਵੇਂ ਰੂਪ ਦੇ ਵਿੱਚ ਪੈਸੇ ਦਿੱਤੇ ਜਾਂਦੇ ਨੇ। ਯਾਨੀ ਹੁਣ ਸਾਡੇ ਕਿਸਾਨ ਆਏ ਤੇ ਕੱਲ੍ਹ ਇੱਥੇ ਪੈਸੇ ਲੈਣ, ਇੱਕ ਪਹਿਲਾਂ ਵੀ ਚੱਕਰ ਲਾ ਕੇ ਗਏ ਨੇ, ਉਹ ਕਹਿੰਦੇ ਜੀ ਸਾਡੇ ਪੈਸੇ ਭਰਿਆ ਨੂੰ ਹਫ਼ਤੇ ਵਾਂਗੂ ਹੋ ਗਿਆ ਵੀ ਸਾਨੂੰ, ਅਸੀਂ ਜਦੋਂ ਪੈਸੇ ਲੈਣ ਜਾਂਦੇ ਹਾਂ ਸਾਨੂੰ ਮੈਨੇਜਰ ਸਾਹਿਬ ਇਹ ਕਹਿ ਕੇ ਮੋੜ ਦਿੰਦੇ ਨੇ ਵੀ ਹਜੇ ਪੰਜਾਬ ਸਰਕਾਰ ਨੇ ਯਾਨੀ ਸਾਨੂੰ ਪੈਸੇ ਦੇਣ ਵਾਸਤੇ ਆਗਿਆ ਨਹੀਂ ਦਿੱਤੀ।
ਠੀਕ ਹੈ ਜੀ, ਧੰਨਵਾਦ।
ਇਹ ਮਸਲਾ ਜਿਹੜਾ ਸਾਡਾ ਕਿਸਾਨ ਕੋਈ ਬੈਂਕ ਦੇ ਵਿੱਚ ਜਿਹੜੀ ਆਪਦੀ ਲਿਮਟ ਹੁੰਦੀ ਆ ਭਰ ਦਿੰਦਾ ਹੈ, ਉਹਨੂੰ ਤੀਜੇ ਦਿਨ ਜਾਂ ਦੂਜੇ ਦਿਨ ਉਹ ਲਿਮਟ ਮਿਲ ਜਾਂਦੀ ਹੈ। ਪਰ ਇਹ ਬੈਂਕ ਹੁਣ ਪੈਸੇ ਤਾਂ ਭਰਤੇ ਕਿਸਾਨਾਂ ਨੇ, ਪਰ ਲਿਮਟ ਦੇਣ ਨੂੰ ਐ ਕਹਿੰਦੇ ਨੇ ਵੀ ਸਾਨੂੰ ਚੰਡੀਗੜ੍ਹੋਂ ਸਾਨੂੰ ਕੋਈ ਆਰਡਰ ਆਊਗਾ ਤਾਂ ਅਸੀਂ ਇਹ ਦੇਣ ਦੇ ਪਾਬੰਦ ਹੋਵਾਂਗੇ। ਪਰ ਕਿਸਾਨਾਂ ਦਾ ਤਾਂ ਇੱਕ ਇੱਕ ਦਿਨ ਸਹਾਈ ਹੁੰਦਾ ਹੈ, ਕਿਉਂਕਿ ਉਹਨਾਂ ਨੇ ਇਹ ਲਿਮਟ ਕਢਾ ਕੇ ਦੁਕਾਨਦਾਰਾਂ ਨੂੰ ਪੈਸੇ ਦੇਣੇ ਹੁੰਦੇ ਨੇ, ਦਿਹਾੜੀਆਂ ਨੂੰ ਪੈਸੇ ਦੇਣੇ ਹੁੰਦੇ ਨੇ, ਕਮਾਈਨਾਂ ਵਾਲਿਆਂ ਨੂੰ ਪੈਸੇ ਦੇਣੇ ਹੁੰਦੇ ਨੇ ਅਤੇ ਹੋਰ ਕਬੀਲਦਾਰੀਆਂ, ਕਿਉਂਕਿ ਜਿਹੜੀ ਕਿਸਾਨੀ ਹੈ ਉਹ ਸੰਕਟ ਦੇ ਵਿੱਚ ਹੈ। ਕਿਸੇ ਕੋਲ ਵਾਧੂ ਪੈਸੇ ਤਾਂ ਹੈ ਨਹੀਂ ਗੇ, ਲੋਕ ਖਿੱਚ ਖਿੱਚ ਕੇ ਪੈਸੇ ਭਰਦੇ ਨੇ, ਜਦੋਂ ਪੈਸੇ ਭਰਤੇ ਨੂੰ ਦੂਜੇ ਨੂੰ ਮਿਲਣੇ ਚਾਹੀਦੇ ਨੇ। ਅਸੀਂ ਤਾਂ ਇਹ ਮੰਗ ਕਰਦੇ ਹਾਂ। ਪਰ ਇਹ ਬੈਂਕ ਮੈਨੇਜਰ ਨੇ ਅੱਜ ਸਾਨੂੰ ਜਵਾਬ ਦਿੱਤਾ, ਕਹਿੰਦਾ ਵੀ ਜਿੰਨਾ ਚਿਰ ਤਾਹਾਂ ਤੋਂ ਸਾਨੂੰ ਆਰਡਰ ਨਹੀਂ ਹੁੰਦਾ ਅਸੀਂ ਦੇ ਨਹੀਂ ਸਕਦੇ। ਅਸੀਂ ਇਹ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਸਾਡੇ ਕਿਸਾਨਾਂ ਦੇ ਪੈਸੇ ਦਿੱਤੇ ਜਾਣ।
ਇਹ ਕਿਸਾਨਾਂ ਦੀ ਮੰਗ ਹੈ ਜੀ ਵੀ ਸਾਨੂੰ ਜਿਹੜੀਆਂ ਲਿਮਟਾਂ ਕਢਾਉਣ ਦੇ ਲਈ ਪੈਸੇ ਨਹੀਂ ਪਾਏ ਜਾ ਰਹੇ, ਕੀ ਕਾਰਨ ਹੈ ਸਰ?
ਸਾਰੇ ਪਹਿਲਾਂ ਵੀ ਹੋਈ ਹੈ ਗੱਲ ਕਿ ਇਸ ਬਾਰੇ ਸਰਕਾਰ ਤੇ ਬੈਂਕਾਂ ਵਿਚਕਾਰੇ ਗੱਲਬਾਤ ਚੱਲ ਰਹੀ ਹੈ। ਉਮੀਦ ਹੈ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਇਹਦਾ ਮਸਲੇ ਦਾ ਹੱਲ ਹੋ ਜਾਏਗਾ। ਜਿਵੇਂ ਹੀ ਪੰਜਾਬ ਦੇ ਸਾਰੇ ਬੈਂਕਾਂ 'ਤੇ ਇਹ ਪ੍ਰੋਸੈਸ ਸ਼ੁਰੂ ਹੋ ਗਿਆ ਤੇ ਆਪਣੇ ਬੈਂਕ ਦੇ ਵਿੱਚ ਵੀ ਨਾਲ ਦੀ ਨਾਲ ਸ਼ੁਰੂ ਹੋ ਜਾਏਗਾ। ਉਸ ਸਮੇਂ ਤੱਕ ਮੈਂ ਇਹੀ ਅਪੀਲ ਕਰਦਾ ਕਿ ਥੋੜ੍ਹਾ ਸੰਜਮ ਰੱਖਣ ਤੇ ਹਫ਼ਤੇ ਦੇ ਵਿੱਚ ਵਿੱਚ ਉਮੀਦ ਹੈ ਵੀ ਅਸੀਂ ਇਸ ਨੂੰ ਪ੍ਰੋਸੈਸ ਨੂੰ ਸਟਾਰਟ ਕਰ ਦਾਂਗੇ।
ਜਾਣੀ ਕਿ ਹੱਲ ਹੋਣ ਦੇ ਆਸਾਰ ਹੈਗੇ ਨੇ।
ਹਾਂਜੀ, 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 ਬਿਲਕੁਲ ਸਰ, ਬਿਲਕੁਲ, ਬਿਲਕੁਲ। ਅਸੀਂ ਕਿਸਾਨਾਂ ਦੇ ਨਾਲ ਆ ਤੇ ਉਹਨਾਂ ਦੀ ਹਰ ਇੱਕ ਪ੍ਰਕਾਰ ਦੀ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦੇਵਾਂਗੇ ਅਸੀਂ। Thank you.